ਸਾਡੇ ਮੁੱਖ ਮੰਤਰੀ ਜੀ ਆਨੇ ਬਹਾਨੇ ਘੜ ਰਹੇ ਆ ਵੀ ਸਾਡੀ ਕੇਂਦਰ ਸਰਕਾਰ ਫੰਡ ਰੋਕ ਦਿੰਦੀ ਹੈ, ਸਾਡੀ ਬਾਂਹ ਮਰੋੜ ਰਹੀ ਹੈ। ਜੇ ਉਹ ਪੰਜਾਬ ਦੀ ਬਾਂਹ ਮਰੋੜ ਰਹੀ ਹੈ ਤਾਂ ਕੀ ਹਿਮਾਚਲ ਦੀ ਨਹੀਂ ਮਰੋੜ ਰਹੀ? ਅਸੀਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦੇ ਹਾਂ, ਪਰ ਇਹਨਾਂ ਦੀ ਨੀਅਤ ਸਾਫ਼ ਨਹੀਂ। ਸਿੱਧੇ ਰੂਪ 'ਚ ਇਹ ਸਾਨੂੰ ਮੁਲਾਜ਼ਮ ਤੇ ਪੈਨਸ਼ਨਰ ਨੂੰ ਟਿੱਚ ਜਾਣਦੇ ਆ। ਇਹਨਾਂ ਨੂੰ ਲੱਗਦਾ ਵੀ ਇਹ ਦੋ ਪਰਸੈਂਟ ਦੀ ਗਿਣਤੀ ਹੈ, ਸਾਡਾ ਕੋਈ ਬਹੁਤਾ ਨੁਕਸਾਨ ਨਹੀਂ ਕਰ ਸਕਦੇ। ਪਰ ਤੁਹਾਨੂੰ ਇਸ ਗੱਲ ਦੀ ਵਧਾਈ ਹੈ ਵੀ ਤੁਸੀਂ ਆ ਜਿਹੜੇ ਐਮਪੀ ਦੇ ਇਲੈਕਸ਼ਨ ਹੋਏ ਆ, ਇਹਦੇ ਵਿੱਚ ਝਟਕਾ ਦੇ ਦਿੱਤਾ, ਦੱਸ ਦਿੱਤਾ ਵੀ ਨਹੀਂ, ਸਾਡੇ ਨਾਲ ਜਿਹੜਾ ਵਿਗਾੜ ਹੈ ਉਹ ਸਦਾ ਮਹਿੰਗਾ ਪਿਆ ਤੇ ਮਹਿੰਗਾ ਪੈਣਾ ਵੀ ਹੈ, ਕਿਉਂਕਿ ਪਿਛਲਾ ਇਤਿਹਾਸ ਹੈ ਮੁਲਾਜ਼ਮ ਤੇ ਪੈਨਸ਼ਨਰ ਦਾ। ਹੁਣ ਸਰਕਾਰ ਦੇ ਨਾਲ ਸਾਨੂੰ ਇਕਜੁੱਟ ਹੋ ਕੇ, ਮੈਂ ਸਮਝਦਾ ਅੱਗੇ ਨਾਲੋਂ ਵੀ ਤਕੜੇ ਹੋ ਕੇ ਲੜਨ ਦੀ ਲੋੜ ਹੈ। ਸਰਕਾਰ ਟਸ ਤੋਂ ਮਸ ਹੋਣ ਨੂੰ ਤਿਆਰ ਕਿ ਜਿਹੜੀ ਸਰਕਾਰ ਦੀ ਲਗਾਤਾਰ ਢੀਠਤਾ ਆਈ ਹੈ, ਉਸ ਨੂੰ ਕਿਵੇਂ ਤੋੜਿਆ ਜਾਵੇ। ਇਹ ਲੰਬੇ ਸਮੇਂ ਤੋਂ ਸਾਡੀਆਂ ਮੰਗਾਂ ਲਟਕਦੀਆਂ ਆ ਰਹੀਆਂ। ਸਾਥੀਆਂ ਨੇ ਆਪਣੇ ਆਪਣੇ ਵਿਚਾਰ ਰੱਖੇ ਹੈ। ਕੁਝ ਸਾਥੀਆਂ ਨੇ ਕਿਹਾ ਵੀ ਪੈਨਸ਼ਨ ਨੂੰ ਅਲੱਗ ਹੋਣਾ ਚਾਹੀਦਾ। ਸਾਥੀਓ, ਅਲੱਗ-ਅਲੱਗ ਆਪਾਂ ਤਕਰੀਬਨ ਲੜ ਕੇ ਦੇਖ ਲਿਆ, ਅਸੀਂ ਵੀ ਅਲੱਗ-ਅਲੱਗ ਲੜਦੇ ਰਹੇ ਹਾਂ, ਪਰ ਸਰਕਾਰ ਸਵਾਏ ਮੀਟਿੰਗ ਤੋਂ ਉਹਨਾਂ ਲੜਾਈਆਂ ਵਿੱਚ ਸਾਡੇ ਪੱਲੇ ਕੱਖ ਨਹੀਂ ਪਿਆ। ਗੱਲ ਕਰਾਂਗਾ ਪੁਰਾਣੀ ਪੈਨਸ਼ਨ ਦੀ, ਜਿਹੜੀ ਸਰਕਾਰ ਸਭ ਤੋਂ ਪਹਿਲਾਂ ਇਹ ਵਾਅਦਾ ਵੀ ਕਰਕੇ ਆਈ ਔਰ ਹੱਥਾਂ 'ਚ ਤਖਤੀਆਂ ਫੜ ਕੇ, ਬੈਨਰ ਫੜ ਕੇ ਸਾਡੀਆਂ ਰੈਲੀਆਂ ਮੁਜ਼ਾਹਰਿਆਂ 'ਚ ਸ਼ਾਮਲ ਹੋਏ, ਸਟੇਜਾਂ ਤੇ ਬੋਲੇ, ਉਹ ਬੰਦੇ ਅੱਜ ਜਿਹੜੇ ਕਹਿ ਰਹੇ ਨੇ ਵੀ ਇਹ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋ ਸਕਦੀ। ਪਰ ਉਹਨਾਂ ਦੇ ਇਸ ਲੋਜਿਕ ਕੋਈ ਸਾਨੂੰ ਦਮ ਨਹੀਂ ਲੱਗਦਾ। ਉਹਦਾ ਕਾਰਨ ਸਪਸ਼ਟ ਰੂਪ 'ਚ ਹੈ ਵੀ ਸਾਡੇ ਗੁਆਂਢੀ ਸੂਬੇ ਹਿਮਾਚਲ ਨੇ ਪੁਰਾਣੀ ਪੈਨਸ਼ਨ ਪੂਰਨ ਰੂਪ 'ਚ ਲਾਗੂ ਕਰ ਦਿੱਤੀ ਹੈ। ਸਾਡੇ ਮੁੱਖ ਮੰਤਰੀ ਜੀ ਆਨੇ ਬਹਾਨੇ ਘੜ ਰਹੇ ਆ ਵੀ ਸਾਡੀ ਕੇਂਦਰ ਸਰਕਾਰ ਫੰਡ ਰੋਕ ਦਿੰਦੀ ਹੈ, ਸਾਡੀ ਬਾਂਹ ਮਰੋੜ ਰਹੀ ਹੈ। ਜੇ ਉਹ ਪੰਜਾਬ ਦੀ ਬਾਂਹ ਮਰੋੜ ਰਹੀ ਹੈ ਤਾਂ ਕੀ ਹਿਮਾਚਲ ਦੀ ਨਹੀਂ ਮਰੋੜ ਰਹੀ? ਅਸੀਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦੇ ਹਾਂ, ਪਰ ਇਹਨਾਂ ਦੀ ਨੀਅਤ ਸਾਫ਼ ਨਹੀਂ। ਸਿੱਧੇ ਰੂਪ 'ਚ ਇਹ ਸਾਨੂੰ ਮੁਲਾਜ਼ਮ ਤੇ ਪੈਨਸ਼ਨਰ ਨੂੰ ਟਿੱਚ ਜਾਣਦੇ ਆ। ਇਹਨਾਂ ਨੂੰ ਲੱਗਦਾ ਵੀ ਇਹ ਦੋ ਪਰਸੈਂਟ ਦੀ ਗਿਣਤੀ ਹੈ, ਸਾਡਾ ਕੋਈ ਬਹੁਤਾ ਨੁਕਸਾਨ ਨਹੀਂ ਕਰ ਸਕਦੇ। ਪਰ ਤੁਹਾਨੂੰ ਇਸ ਗੱਲ ਦੀ ਵਧਾਈ ਹੈ ਵੀ ਤੁਸੀਂ ਆ ਜਿਹੜੇ ਐਮਪੀ ਦੇ ਇਲੈਕਸ਼ਨ ਹੋਏ ਆ, ਇਹਦੇ ਵਿੱਚ ਝਟਕਾ ਦੇ ਦਿੱਤਾ, ਦੱਸ ਦਿੱਤਾ ਵੀ ਨਹੀਂ, ਸਾਡੇ ਨਾਲ ਜਿਹੜਾ ਵਿਗਾੜ ਹੈ ਉਹ ਸਦਾ ਮਹਿੰਗਾ ਪਿਆ ਤੇ ਮਹਿੰਗਾ ਪੈਣਾ ਵੀ ਹੈ, ਕਿਉਂਕਿ ਪਿਛਲਾ ਇਤਿਹਾਸ ਹੈ ਮੁਲਾਜ਼ਮ ਤੇ ਪੈਨਸ਼ਨਰ ਦਾ। ਹੁਣ ਸਰਕਾਰ ਦੇ ਨਾਲ ਸਾਨੂੰ ਇਕਜੁੱਟ ਹੋ ਕੇ, ਮੈਂ ਸਮਝਦਾ ਅੱਗੇ ਨਾਲੋਂ ਵੀ ਤਕੜੇ ਹੋ ਕੇ ਲੜਨ ਦੀ ਲੋੜ ਹੈ। ਸਰਕਾਰ ਟਸ ਤੋਂ ਮਸ ਹੋਣ ਨੂੰ ਤਿਆਰ।
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।